ਨਹੀਂ ਨਹੀਂ ਨਹੀਂ, ਗੁੰਡੇ ਨਹੀਂ, ਸ਼ੈਤਾਨ ਹੈ।
ਸ਼ੈਤਾਨ ਹੈ।
ਹਾਂ, ਇਹ Daaro ਤਾਂ ਸਾਡੇ ਸਭ ਦੇ ਅੰਦਰ ਹੀ ਆ। ਆਪਾਂ ਇਹਨੂੰ ਇੱਕ ਜੇ ਇਕੱਲਾ ਕੁੜੀ ਵਾਂਗੂ ਹੀ ਨਾ ਦੇਖੀਏ, ਹੈ ਨਾ। Daaro ਇੱਕ ਅਹਿਸਾਸ ਆ। ਬੋਲਣ ਲਈ ਤਾਂ ਜਿਹੜਾ ਬੰਦਾ ਸੱਚ ਬੋਲਦਾ, ਉਹਦੇ ਅੰਦਰ ਵੈਸੇ ਹੀ ਇੰਨੀ ਪਾਵਰ ਹੁੰਦੀ ਹੈ, ਕਿਉਂਕਿ ਉਹ ਸੱਚ ਨਾਲ ਹੁੰਦਾ।
ਹੂੰ
ਝੂਠ ਨਾਲ ਝੂਠ ਬੋਲਣਾ ਔਖਾ ਹੈਗਾ। ਕਿ ਤੁਸੀਂ ਥੀਏਟਰ ਕਰੋ, ਜ਼ਰੂਰੀ ਨਹੀਂ।
ਹੂੰ
ਕਈ ਕਹਿੰਦੇ ਵੀ ਹਾਂ ਯਾਰ ਅਸੀਂ ਨਹੀਂ ਕੀਤਾ, ਉਹ ਚਲੋ ਈਸ਼ਵਰ ਦੀ ਕਿਰਪਾ, ਕੁਛ ਚੀਜ਼ਾਂ ਤੁਹਾਡੇ ਜੀਨ 'ਚ ਜਾਂ ਤੁਹਾਡੇ ਵਾਹਿਗੁਰੂ ਨੇ ਪਾ ਕੇ ਭੇਜੀਆਂ, ਕੁਛ ਟੈਕਨੀਕਸ ਹੈ ਜਿਹੜੀਆਂ ਤੁਹਾਨੂੰ ਸਿੱਖਣੀਆਂ ਪੈਣਗੀਆਂ। ਸਾਨੂੰ ਕੋਈ ਵੱਡਾ ਹੀ ਸਿਖਾਊਗਾ, ਮੈਨੂੰ ਕੋਈ ਛੋਟਾ ਵੀ ਸਿਖਾ ਸਿਖਾ ਸਕਦਾ।
ਛੋਟਾ ਵੀ ਸਿਖਾ ਸਕਦਾ ਹੈ, ਬਿਲਕੁਲ ਬਿਲਕੁਲ, ਮੇਰਾ ਇਹੀ ਸੀਗਾ ਅਗਲਾ ਸਵਾਲ।
ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਲੀਨ ਸਾਨੀ, ਤੁਸੀਂ ਦੇਖ ਰਹੇ ਹੋ Great Punjab TV ਤੇ ਇੱਕ ਵੈਬ ਸੀਰੀਜ਼ ਆ ਰਹੀ ਹੈ ਚਾਰ ਜੁਲਾਈ ਦੋ ਹਜ਼ਾਰ ਪੱਚੀ ਨੂੰ ਕੇਬਲ ਵਨ ਤੇ, ਤੇ ਮੇਰੇ ਨਾਲ ਇੱਕ ਕਲਾਕਾਰ ਮੌਜੂਦ ਹੈ ਮੋਹੰਤੀ ਸ਼ਰਮਾ ਜੀ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਤੁਹਾਡੇ ਚੈਨਲ ਦਾ, ਭੈਣ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
Thank you sir. ਤੇ ਸਭ ਤੋਂ ਪਹਿਲਾਂ Daaro ਨੂੰ ਲੈ ਕੇ ਜੋ ਦੋ ਹਜ਼ਾਰ ਬਾਈ ਦੇ ਵਿੱਚ ਸ਼ੂਟ ਹੋਈ ਸੀ, ਹੈ ਨਾ, ਇੰਨੇ ਸਾਲਾਂ ਦੇ ਬਾਅਦ, ਯਾਨੀ ਕਿ ਢਾਈ ਸਾਲ ਬਾਅਦ ਰਿਲੀਜ਼ ਹੋ ਰਹੀ ਹੈ, ਤੇ ਪਹਿਲੇ ਕਿੰਨੀ ਕੁ ਖੁਸ਼ੀ ਹੈ ਤੇ ਕਿੰਨਾ ਕੁ ਦੁੱਖ ਹੈ ਕਿ ਇੰਨੀ ਦੇਰ ਬਾਅਦ ਰਿਲੀਜ਼ ਹੋ ਰਹੀ ਹੈ?
ਨਹੀਂ, ਬ- ਹਮੇਸ਼ਾ ਐਕਟਰ ਨੂੰ ਤਾਂ ਖੁਸ਼ੀ ਹੁੰਦੀ ਹੈ ਜਦੋਂ ਕੋਈ ਪ੍ਰੋਜੈਕਟ ਆਉਂਦਾ ਹੈ ਨਾ।
ਹੂੰ
ਹਾਂ, ਇਹ ਹੁੰਦਾ ਕਿ ਮ- ਸਾਰਿਆਂ ਨੂੰ ਹੀ ਕੋਈ ਵੀ ਕਿਸੇ ਦਾ ਵੀ ਪ੍ਰੋਜੈਕਟ ਹੋਵੇ, ਕੋਈ ਫਿਲਮ ਹੋਵੇ, ਅਤੇ ਉਹ ਜਦੋਂ ਮਤਲਬ ਥੋੜ੍ਹੀ ਜਿਹੀ ਲੇਟ ਹੋ ਜਾਂਦੀ ਹੈ ਤਾਂ ਉਹਦੇ ਬਾਰੇ ਥੋੜ੍ਹਾ ਜਿਹਾ ਬੈਡ, ਹੈ ਨਾ, ਲੋਕ ਮਾਊਥ ਔਰਗਨਾਈਜੇਸ਼ਨ ਕਰਨਾ ਸ਼ੁਰੂ ਕਰ ਦਿੰਦੇ ਆ।
ਹੂੰ ਹੂੰ ਹੂੰ
ਉਹ ਕਹਿੰਦੇ ਵੀ ਯਾਰ ਇਹ ਆ ਨਹੀਂ ਰਹੀ, ਆਊਗੀ ਪਤਾ ਨਹੀਂ, ਨਹੀਂ ਆਊਗੀ, ਕਿਹੜੀ ਫਿਲਮ ਕਰ ਲਈ ਤੁਸੀਂ।
ਹੂੰ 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 ਹੂੰ
ਪਰ ਸਾਨੂੰ ਪਤਾ ਹੁੰਦਾ, ਸਾਨੂੰ ਮਾਣ ਹੁੰਦਾ ਆਪਦੇ 'ਤੇ, ਆਪਦੇ ਡਾਇਰੈਕਟਰ 'ਤੇ ਮਾਣ ਹੁੰਦਾ, ਆਪਦੇ ਕੰਮ 'ਤੇ ਮਾਣ ਹੁੰਦਾ ਕਿ ਨਹੀਂ ਅਸੀਂ ਵਧੀਆ ਕੰਮ ਕੀਤਾ।
ਹੂੰ
ਵਧੀਆ ਕੰਮ ਆਉਣ 'ਚ ਸਮਾਂ ਤਾਂ ਲੱਗਦਾ ਹੀ ਹੈ।
ਹਾਂ। ਅੱਛਾ, ਆਪਣੇ ਕਰੈਕਟਰ ਬਾਰੇ ਦੱਸੋ, ਇਸ ਵਿੱਚ ਅ, ਕੀ ਐਜ਼ ਅ ਦਿਖੋਗੇ?
ਹਾਂਜੀ।
ਗੁੰਡੇ ਤਾਂ ਨਹੀਂ ਬਣੇ?
ਨਹੀਂ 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 ਨਹੀਂ, ਗੁੰਡੇ ਨਹੀਂ, ਸ਼ੈਤਾਨ ਹੈ।
ਸ਼ੈਤਾਨ ਹੈ।
ਹਾਂ, ਇਹ ਮਤਲਬ ਕੀ ਹੈ, ਮੋਹਰੀ ਦਾ ਕਰੈਕਟਰ ਹੈ ਮੇਰਾ।
ਹੂੰ
ਇਹਦੇ 'ਚ Daaro ਭੈਣ ਦੇ ਨਾਲ ਹੀ ਅਸੀਂ ਸਾਰੇ, ਉਹਦਾ ਜਿਹੜਾ ਭਰਾ ਮੇਰੂ ਆ, ਉਹਦੇ ਦੋਸਤ ਆ ਅਸੀਂ ਸਾਰੇ ਇਕੱਠੇ ਹੀ, ਤੁਹਾਨੂੰ ਇੱਕ ਪਰਿਵਾਰ ਵਾਂਗੂ।
ਹੂੰ ਠੀਕ। ਹੂੰ
ਜੇ Daaro ਨੂੰ ਅਸੀਂ, ਸਾਡੀ ਵੱਡੀ ਭੈਣ ਹੈ, ਹੈ ਨਾ, ਇਹਦੇ ਛੋਟੇ ਭਰਾ ਨੇ ਇਹ ਸਾਰੇ, ਇਕੱਲਾ ਮੇਰੂ ਹੀ ਨਹੀਂ, ਇਹ ਵੀ ਇਹਦੇ ਮਤਲਬ ਭਰਾ ਹੀ ਨੇ ਸਾਰੇ, ਅਤੇ ਨਾਲ ਇਹਦੇ ਘਰੇ ਦੇਖਣ ਨੂੰ।
ਹੂੰ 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 ਕਰੈਕਟ, ਓਕੇ।
ਹਾਂਜੀ।
ਜੋ Daaro ਦਾ ਰੋਲ ਹੈ, ਅਸੀਂ ਬਹੁਤ ਸੁਣਿਆ ਕਿ ਕੁੜੀਆਂ ਦੀ ਕਹਾਣੀ, ਸੱਚਾਈ ਦੀ ਕਹਾਣੀ, ਬਗਾਵਤ ਦੀ ਕਹਾਣੀ, ਜਿੱਥੇ ਲੋਕ ਚੁੱਪ ਹੋ ਜਾਂਦੇ ਨੇ, ਆਪਣੇ ਆਪ ਨੂੰ ਇੱਕ ਕਹਿੰਦੇ ਨਾ, ਅ, ਜ਼ੁਲਮ ਕਰਨਾ ਪਾਪ ਹੈ ਤੇ ਸਹਿਣਾ ਉਹ ਤੋਂ ਵੱਡਾ ਪਾਪ ਹੈਗਾ।
ਹਾਂਜੀ।
ਤੋ ਇਹ Daaro ਸਹਿੰਦੀ ਨਹੀਂ ਹੈ, ਉਹ ਅੱਗੇ ਆ ਕੇ ਆਪਣੀ ਗੱਲ ਰੱਖਦੀ ਹੈ। ਤੇ ਕਿੰਨਾ ਕੁ ਮੁਸ਼ਕਿਲ ਹੈ ਅੱਜ ਦੇ ਟਾਈਮ 'ਚ, ਈਵਨ ਕਿ ਮੁੰਡਿਆਂ ਲਈ, ਈਵਨ ਦੇ ਕੁੜੀਆਂ ਲਈ, ਇੱਕ ਇਨਸਾਨ ਲਈ ਕਿ ਸੱਚਾਈ ਬਾਹਰ ਲੈ ਕੇ ਆਉਣਾ?
ਹਾਂ, Daaro ਤਾਂ ਸਾਡੇ ਸਭ ਦੇ ਅੰਦਰ ਹੀ ਆ। ਆਪਾਂ ਇਹਨੂੰ ਇੱਕ ਜੇ ਇਕੱਲਾ ਕੁੜੀ ਵਾਂਗੂ ਹੀ ਨਾ ਦੇਖੀਏ, ਹੈ ਨਾ। Daaro ਇੱਕ ਅਹਿਸਾਸ ਆ।
ਜਿਹਨੂੰ ਵੀ ਅਹਿਸਾਸ ਹੋ ਜਾਂਦਾ Daaro ਦਾ, ਤੁਸੀਂ ਦੇਖੋਗੇ ਤੁਹਾਨੂੰ ਅਹਿਸਾਸ ਹੋਊਗਾ ਕਿ ਹਾਂ, ਮੈਂ ਜੇ ਇੱਕ ਮੁੰਡਾ ਤਾਂ ਮੇਰੇ ਅੰਦਰ ਵੀ Daaro ਹੋ ਸਕਦੀ ਹੈ, ਹੈ ਨਾ। ਇੱਕ ਜੇ ਕੁੜੀ ਹੈ ਉਹਦੇ ਅੰਦਰ ਵੀ Daaro ਹੋ ਸਕਦੀ। Daaro ਇੱਕ ਅਹਿਸਾਸ ਆ ਆਪਦੇ ਹੋਣ ਦਾ, ਆਪਦੇ ਹੱਕ ਲਈ, ਹੈ ਨਾ, ਆਵਾਜ਼ ਚੁੱਕਣ ਦਾ, ਆਪਦੀ ਗੱਲ ਕਹਿਣ ਦਾ।
ਬਿਲਕੁਲ ਬਿਲਕੁਲ।
ਹਾਂ, Daaro ਇੱਕ ਅਹਿਸਾਸ ਆ।
ਸੱਚ ਕਹਿਣਾ ਅੱਜ ਦੇ ਟਾਈਮ 'ਚ ਕਿੰਨਾ ਔਖਾ ਹੈ?
ਬਹੁਤ ਸੌਖਾ ਹੈ ਜੇ ਤੁਸੀਂ ਹਾਂ ਹਿੰਮਤ ਕਰ, ਹਿੰਮਤ ਕਰਨੀ ਪੈਂਦੀ ਉਹਦੇ ਲਈ।
ਸੌਖਾ ਹੈ? ਅੱਛਾ।
ਸੱਚ ਨੂੰ ਮੇਰੇ ਖਿਆਲ ਲਈ ਕਹਿਣਾ ਔਖਾ ਨਹੀਂ ਹੁੰਦਾ। ਸੱਚ ਬੋਲਣ ਲਈ ਤਾਂ ਜਿਹੜਾ ਬੰਦਾ ਸੱਚ ਬੋਲਦਾ ਉਹਦੇ ਅੰਦਰ ਵੈਸੇ ਇੰਨੀ ਪਾਵਰ ਹੁੰਦੀ ਹੈ ਕਿਉਂਕਿ ਉਹ ਸੱਚ ਨਾਲ ਹੁੰਦਾ। ਝੂਠ ਨਾਲ, ਝੂਠ ਬੋਲਣਾ ਔਖਾ ਹੈਗਾ, ਹੈ ਨਾ। ਸੱਚ ਤਾਂ ਤੁਸੀਂ ਬੋਲ ਹੀ ਦੋਗੇ, ਤੁਹਾਨੂੰ ਪਤਾ ਹਾਂਜੀ ਵੀ ਆਹ ਆਹ ਗੱਲ ਐਂ ਆ। ਮੈਨੂੰ ਤੁਸੀਂ ਪੁੱਛੋਗੇ ਵੀ ਆਹ ਗੱਲ ਇੱਦਾਂ, ਹਾਂਜੀ ਜੇ ਮੈਂ ਉੱਦਾਂ ਹੀ ਆ ਤਾਂ ਮੈਂ ਕਹਿ ਦੂੰ ਹਾਂਜੀ ਐਂ ਹੀ ਆ।
ਹੂੰ ਹੂੰ
ਝੂਠ ਬੋਲਣ ਵਾਸਤੇ ਮੈਨੂੰ ਸੌ ਗੱਲਾਂ ਹੋਰ ਨਾਲ ਜੋੜਨੀਆਂ ਪੈਣਗੀਆਂ।
ਹੋਰ ਜੋੜਨੀਆਂ ਪੈਂਦੀਆਂ ਨੇ। ਥੀਏਟਰ ਕੀਤਾ ਹੋਇਆ ਤੁਸੀਂ?
ਹਾਂਜੀ।
ਥੀਏਟਰ ਆਰਟਿਸਟ ਦਾ ਜਿਹੜਾ ਸਟਰਗਲ ਹੈ, ਉਹ ਕਿੰਨਾ ਕੁ ਥੀਏਟਰ ਤੋਂ ਲੈ ਕੇ ਫਿਲਮ ਤੱਕ ਪਹੁੰਚਣਾ, ਕਿੰਨਾ ਕੁ ਉਹਨੂੰ ਸਟਰਗਲ ਕਰਨਾ ਪੈਂਦਾ?
ਨਹੀਂ, ਉਹ ਸਟਰਗਲ ਨਹੀਂ, ਮੈਂ ਤਾਂ ਇਹਨੂੰ ਮਿਹਨਤ ਮੰਨਦਾ ਕਿ ਤੁਸੀਂ ਹਾਂ ਪਹਿਲਾਂ ਜੇ ਸਿੱਖ ਕੇ ਆਉਂਗੇ, ਸਿੱਖ ਕੇ ਆਓ। ਮੈਂ ਤਾਂ ਸਾਰੇ ਐਕਟਰਾਂ ਨੂੰ ਇਹੀ ਕਹੂੰਗਾ ਕਿ ਤੁਸੀਂ ਥੀਏਟਰ ਕਰੋ। ਜ਼ਰੂਰੀ ਨਹੀਂ, ਕਈ ਕਹਿੰਦੇ ਵੀ ਹਾਂ ਯਾਰ ਅਸੀਂ ਨਹੀਂ ਕੀਤਾ, ਉਹ ਚਲੋ ਈਸ਼ਵਰ ਦੀ ਕਿਰਪਾ, ਕੁਛ ਚੀਜ਼ਾਂ ਤੁਹਾਡੇ ਜੀਨ 'ਚ ਜਾਂ ਤੁਹਾਡੇ ਵਾਹਿਗੁਰੂ ਨੇ ਪਾ ਕੇ ਭੇਜੀਆਂ, ਕੁਛ ਟੈਕਨੀਕਸ ਹੈ ਜਿਹੜੀਆਂ ਤੁਹਾਨੂੰ ਸਿੱਖਣੀਆਂ ਪੈਣਗੀਆਂ। ਹਾਂ, ਤੁਹਾਡੇ ਅੰਦਰ ਪੋਟੈਂਸ਼ੀਅਲ ਹੈਗੀ ਆ, ਕੁਛ ਕੁਛ ਚੀਜ਼ਾਂ ਹੁਣ ਦੇ ਜ਼ਮਾਨੇ ਦੇ ਹਿਸਾਬ ਨਾਲ ਟੈਕਨੀਕਸ ਤੁਹਾਨੂੰ ਸਿੱਖਣੀਆਂ ਪੈਣਗੀਆਂ। ਚੰਗੇ ਜਿਹੜੇ ਮਾਹਰ ਲੋਕ ਹੈ, ਚੰਗੇ ਐਕਟਰਾਂ ਦਾ ਸੰਗ ਕਰੋ, ਚੰਗੇ ਡਾਇਰੈਕਟਰਾਂ ਦਾ ਸੰਗ ਕਰੋ।
ਹੂੰ ਸਿੱਖਣਾ, ਤੁਸੀਂ ਇੱਕ ਵਰਡ ਯੂਜ਼ ਕੀਤਾ, ਮੈਂ ਪੁੱਛਣਾ ਚਾਹੁੰਦੀ ਹਾਂ ਕਿ ਸਿੱਖਣਾ ਸਿਰਫ ਫਿਲਮ ਤੱਕ ਹੁੰਦਾ ਕਿ ਅੱਜ ਦੇ ਟਾਈਮ 'ਚ ਇੰਨਾ ਟਰੈਂਡ ਚੇਂਜ ਹੁੰਦਾ, ਹਰ ਇੱਕ ਦਿਨ ਤੋਂ ਕੁਛ ਨਾ ਕੁਛ ਨਵਾਂ ਆ ਰਿਹਾ ਹੁੰਦਾ, ਅਤੇ ਜਿਹੜੀ ਸਿੱਖਣ ਦੀ ਭਾਵਨਾ ਹੈ, ਸਿੱਖਣ ਦਾ ਜਜ਼ਬਾ ਹੈਗਾ, ਉਹ ਲੋਕਾਂ 'ਚ ਅੱਜ ਕੱਲ੍ਹ ਖਤਮ ਹੁੰਦਾ ਜਾ ਰਿਹਾ।
ਹਾਂਜੀ।
ਜਦੋਂ ਇੱਕ ਵੱਡਾ ਐਕਟਰ ਵੱਡਾ ਬਣ ਜਾਂਦਾ, ਆਲਰੇਡੀ ਅੱਛਾ ਨਾਮ ਹੋ ਜਾਂਦਾ, ਉਹ ਸੋਚਦਾ ਕਿ ਨਹੀਂ, ਹੁਣ ਮੈਨੂੰ ਸਿੱਖਣ ਦੀ ਲੋੜ ਨਹੀਂ, ਮੈਂ ਸਿਖਾ ਸਕਦਾ ਵਾਂ। ਸਿਖਾ, ਚਲੋ ਜੋ ਵੀ ਆਪਣਾ ਐਕਸਪੀਰੀਅੰਸ ਸਿਖਾ ਸਕਦੇ, ਲੇਕਿਨ ਸਿੱਖਣਾ ਅੱਜ ਦੇ ਟਾਈਮ 'ਚ ਤੁਹਾ ਤੁਸੀਂ ਕੀ ਦੇਖਦੇ ਹੋ, ਆਸ-ਪਾਸ ਤੁਹਾਡੇ ਤੋਂ ਕੋਈ ਸਿੱਖਣਾ ਚਾਹੁੰਦਾ ਤੇ ਆਉਂਦਾ ਕੋਈ ਪੁੱਛਦਾ ਕਿ ਮੈਨੂੰ ਵੀ ਸਿਖਾ ਦੇ?
ਨਹੀਂ ਸਿੱਖਣਾ, ਹਾਂ ਅਸੀਂ ਹਾਂ ਜੇ ਹੁਣ ਮੈਂ ਆਪਣੀ ਗੱਲ ਕਰੂੰਗਾ, ਮੈਂ ਹਮੇਸ਼ਾ ਆਪਦੇ ਨੂੰ ਹੀ ਪੁਆਇੰਟ ਆਫ ਵਿਊ ਰੱਖ ਕੇ ਗੱਲ ਕਰਦਾ ਕਿ ਹਾਂ ਮੈਂ ਮੇਰੇ ਤੋਂ ਜ਼ਿਆਦਾ ਮਾਹਿਰ ਬੰਦੇ ਤੋਂ ਮੈਂ ਸਿੱਖ ਸਕਦਾ, ਹੈ ਨਾ। ਜਿਹੜੀਆਂ ਚੀਜ਼ਾਂ, ਜਿਹੜੇ ਪੱਖ ਮੈਂ ਨਹੀਂ ਛੋਹੇ ਜਾਂ ਮੇਰੇ ਨਾਲੋਂ ਜ਼ਿਆਦਾ ਤਜਰਬਾ ਹੈ ਸੀਨੀਅਰ ਐਕਟਰਾਂ ਦਾ, ਮੈਂ ਉਹਨਾਂ ਤੋਂ ਸਿੱਖਦਾ। ਮੇਰੇ ਕੋਲ ਜੇ ਕੋਈ ਜੂਨੀਅਰ ਐਕਟਰ ਆਉਂਦਾ ਜਾਂ ਮੇਰਾ ਕੋਈ ਕੋ ਆਰਟਿਸਟ ਆਉਂਦਾ, ਹੈ ਨਾ, ਮੇਰਾ ਕੋਈ ਵੀਰ ਭੈਣ ਜਾਂ ਕੋਈ ਭਰਾ ਮੇਰਾ, ਹੈ ਨਾ, ਅਸੀਂ ਭੈਣ ਭਰਾਵਾਂ ਵਾਂਗੂ ਹੀ ਮੇਰਾ ਹੁੰਦਾ ਕਿ ਮੇਰੇ ਨਾਲ ਕੋਈ ਵੀ ਐਕਟਰ ਹੈ, ਹੁਣ ਮੈਂ ਹਾਂ ਬਾਈ, ਹਾਂ ਭੈਣੇ, ਹੈ ਨਾ? ਅਤੇ ਜੇ ਉਹ ਮੈਨੂੰ ਲੱਗਦਾ ਕਿ ਮੈਂ ਉਹਨੂੰ ਪੁੱਛ ਲੈਂਦਾ ਕਿ ਹਾਂ ਐਂ ਕਰ ਲਈਏ ਆਪਾਂ, ਆਪਣਾ ਸੀਨ ਵਧੀਆ ਹੋ ਜਾਊਗਾ। ਕਿ ਸਿੱਖਣ ਦੇ ਐਂ ਹੁੰਦੇ ਕਿ ਵੀ ਹਾਂ, ਜ਼ਰੂਰੀ ਨਹੀਂ ਕਿ ਹਾਂ ਸਾਨੂੰ ਕੋਈ ਵੱਡਾ ਹੀ ਸਿਖਾਊਗਾ, ਮੈਨੂੰ ਕੋਈ ਛੋਟਾ ਵੀ ਸਿਖਾ ਸਿਖਾ ਸਕਦਾ।
ਛੋਟਾ ਵੀ ਸਿਖਾ ਸਕਦਾ ਹੈ, ਬਿਲਕੁਲ ਬਿਲਕੁਲ, ਮੇਰਾ ਇਹੀ ਸੀਗਾ ਅਗਲਾ ਸਵਾਲ।
ਹਾਂ।
ਅੱਛਾ, ਕੇਬਲ ਵਨ ਟੀਵੀ ਤੇ ਰਿਲੀਜ਼ ਹੋਣ ਵਾਲੀ ਹੈ, ਕਿ ਦਾ O T T platform, theatre, ਆਪਾਂ ਇੱਦਾਂ ਕਿਉਂ ਨਹੀਂ ਸੋਚ ਰਹੇ ਕਿ ਇਹ ਮੂਵੀ ਸਿਨੇਮਾ ਤੱਕ ਵੀ ਜਾ ਸਕਦੀ ਸੀ? ਵੈਬ ਸੀਰੀਜ਼ ਹੈ ਭਾਵੇਂ, ਵੈਬ ਸੀਰੀਜ਼ ਪਹਿਲਾਂ ਜਿੱਦਾਂ ਅੱਜ ਕੱਲ੍ਹ ਜ਼ਮਾਨਾ ਆ ਗਿਆ ਕਿ ਪਹਿਲੇ ਕੁਛ ਐਪੀਸੋਡ ਸਿਨੇਮਾ 'ਚ ਰਿਲੀਜ਼ ਕਰਕੇ ਉਸ ਤੋਂ ਬਾਅਦ O T T 'ਤੇ ਆ ਜਾਂਦੇ ਨੇ, ਅਤੇ ਤੁਹਾਡੇ ਦਿਮਾਗ 'ਚ ਇੱਦਾਂ ਕਦੀ ਆਇਆ ਕਿ ਮੈਂ ਸਿਲਵਰ ਸਕਰੀਨ 'ਤੇ ਜੱਚਦਾ ਜ਼ਿਆਦਾ, ਅਗਰ ਆ ਜਾਂਦੀ ਤਾਂ ਮੇਰੇ ਲਈ ਪ੍ਰਾਊਡ ਵਾਲੀ ਗੱਲ ਹੁੰਦੀ?
ਨਹੀਂ, ਉਹ ਮੈਂ ਮੈਂ ਇਸ ਨੂੰ ਇੱਦਾਂ ਸੋਚਦਾ ਕਿ ਹਾਂ, ਦੇਖਦੇ ਕੌਣ ਹੈ? ਟਿਕਟ ਲੈਣ ਵੀ ਤਾਂ ਦਰਸ਼ਕ ਹੀ ਜਾਂਦੇ ਆ ਅਤੇ ਮੋਬਾਇਲ 'ਤੇ ਵੀ ਦਰਸ਼ਕ ਹੀ ਦੇਖਦੇ ਆ। ਅਸਲ ਕੀ ਹੈ ਕਿ ਤੁਸੀਂ ਦਰਸ਼ਕ ਦੇ ਮਨ ਤੱਕ ਲੈਂਦੇ ਕਿੰਨੇ ਕੁ, ਉਹ ਸਕਰੀਨ ਚਾਹੇ ਜਿਹੜੀ ਮਰਜ਼ੀ ਹੋਵੇ, ਤੁਸੀਂ ਕਨੈਕਟ ਕਰਦੇ ਹੋ ਆਪਦੀ ਆਡੀਅੰਸ ਨਾਲ, ਕੀ ਤੁਸੀਂ ਇਨਸਾਫ ਕਰਦੇ ਹੋ ਕਿ ਹਾਂ ਕਿ ਮੈਂ ਕਿਸੇ ਹੋਰ ਪ੍ਰਤੀਭਾਵਾਨ ਐਕਟਰ ਦਾ ਉਹ ਵਰਗ ਮਾਰਤਾ।
ਹੂੰ ਕੀ ਬਾਤ। ਹੂੰ
ਹੋ ਸਕਦਾ ਸੀ ਜਿਹੜਾ ਰੋਲ ਮੈਨੂੰ ਮਿਲਿਆ ਉਹ ਕਿਸੇ ਚੰਗੇ ਐਕਟਰ ਨੂੰ ਮਿਲਿਆ ਹੁੰਦਾ ਤਾਂ ਆਡੀਅੰਸ ਨੂੰ ਹੋਰ ਸੰਤੁਸ਼ਟ ਕਰ ਪਾਉਂਦਾ, ਆਡੀਅੰਸ ਨੂੰ ਹੋਰ ਚੰਗਾ ਲੱਗਦਾ, ਜਿਹੜਾ ਕਿ ਮੈਂ ਆਡੀਅੰਸ ਦਾ ਵੀ ਨੁਕਸਾਨ ਕੀਤਾ ਚੰਗੀ ਪਰਫੋਰਮੈਂਸ ਨਾ ਦੇ ਕੇ, ਅਤੇ ਉਸ ਕਲਾਕਾਰ ਐਕਟਰ ਦਾ, ਪ੍ਰਤੀਭਾਵਾਨ ਐਕਟਰ ਦਾ ਵੀ ਨੁਕਸਾਨ ਕੀਤਾ ਜਿਹਦਾ ਹੱਕ ਹੱਕ ਸੀਗਾ, ਮੈਂ ਸੋਚਦਾ।
ਹੂੰ ਬਿਲਕੁਲ। Thank you so much, thank you so much Sharma ji, all the very best. ਤੁਹਾਡਾ ਰੋਲ ਬਹੁਤ ਬਾਕਮਾਲ ਹੋ, ਕੁਝ ਸਿਖਾ ਕੇ ਜਾਵੇ, ਨਹੀਂ ਤਾਂ ਤੁਹਾਡੇ ਤੋਂ ਕੋਈ ਨਾ ਕੋਈ ਸਿੱਖ ਕੇ ਜ਼ਰੂਰ ਜਾਏਗਾ। Thank you so much.
ਸ਼ੁਕਰੀਆ ਜੀ, ਧੰਨਵਾਦ ਭੈਣ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਜੀ ਬਿਲਕੁਲ। ਜੀ ਬਿਲਕੁਲ, ਚਾਰ ਜੁਲਾਈ ਦੋ ਹਜ਼ਾਰ ਪੱਚੀ fix the date, Daaro web series ਆ ਰਹੀ ਹੈ only on Cable One T V. Till then ਦੇਖਦੇ ਰਹੋ Great Punjab TV. ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।